ਦੋਸਤੋ, ਕੀ ਹਾਲ ਚਾਲ ਹੈ? ਆ ਤੁਹਾਨੂੰ ਦਿਖਾ ਰਹੇ ਹਾਂ ਤਪਾ ਸ਼ਹਿਰ ਦਾ ਹਾਲ। ਲਗਾਤਾਰ ਤੇਜ਼ ਬਰਸਾਤ ਹੋ ਰਹੀ ਹੈ। ਇਹ ਸਾਹਮਣੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ, ਜਿੱਥੇ ਅੱਜ ਮੀਂਹ ਕਾਰਨ ਬੱਚੇ ਭਾਵੇਂ ਘੱਟ ਆਉਣ, ਸ਼ਹਿਰ ਦੀ ਸਕੂਲ ਰੋਡ ਦਾ ਮਾੜਾ ਹਾਲ ਹੋਇਆ ਵੇ। ਬੱਚੇ, ਮਾਪੇ ਬੱਚਿਆਂ ਨੂੰ ਸਕੂਲ ਛੱਡਣ ਆ ਰਹੇ ਨੇ ਆਪਣੇ ਵਹੀਕਲ ਤੇ। ਦੋਸਤੋ, ਗਲੀ ਨੰਬਰ 8 ਜੈਨ ਸਭਾ ਦੇ ਵਿੱਚ ਪਾਣੀ ਬਿਲਕੁਲ ਅੰਦਰ ਤੱਕ ਚਲਿਆ ਗਿਆ। ਤੁਹਾਨੂੰ ਅਸੀਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਜੈਨ ਸਭਾ ਤੇਰਾ ਪਥ, ਗਲੀ ਨੰਬਰ 8 ਦੇ ਵਿੱਚ ਪਾਣੀ ਚਲਾ ਗਿਆ ਅੰਦਰ। ਘਰਾਂ ਦੇ ਵਿੱਚ ਪਾਣੀ ਚਲਿਆ ਗਿਆ। ਦਰਵਾਜ਼ੇ ਬੰਦ ਕਰ ਲਏ ਤਾਂ ਜੋ ਹੋਰ ਪਾਣੀ ਨਾ ਚਲਿਆ ਜਾਵੇ।
ਇਹ ਸਮਝੋ ਸਾਰਾ ਇੱਥੇ ਹੀ ਆਜੂ, ਖਿੱਚੀ ਜਾਊ, ਇੱਥੇ ਹੀ ਖਿੱਚੀ ਜਾਊ, ਇੱਕ ਥਾਂ ਤੋਂ ਖਿੱਚੀ ਜਾਊ ਟੂਲੂ ਪੰਪ। ਅੱਛਾ, ਅੰਦਰੋਂ ਅੱਡ ਹੋਰ ਲਾਉਣਾ ਪਊ।
ਦੋਸਤੋ, ਪਿਛਲੇ ਕਈ ਘੰਟਿਆਂ ਤੋਂ ਲਗਾਤਾਰ ਬਰਸਾਤ ਪੈ ਰਹੀ ਹੈ। ਹੜ੍ਹਾਂ ਵਰਗੀ ਸਥਿਤੀ ਹੋਈ ਵੀ ਹੈ। ਦੁਕਾਨਦਾਰਾਂ ਵੱਲੋਂ ਜੋ ਗੱਡੀਆਂ ਬਹੁਤ ਤੇਜ਼ ਲੰਘਦੀਆਂ ਨੇ ਬਾਜ਼ਾਰਾਂ ਵਿੱਚ ਦੀ, ਉਹਨਾਂ ਨੂੰ ਰੋਕਣ ਲਈ ਮੂਹਰੇ ਸੜਕ ਤੇ ਇਹ ਬੰਦ ਲਾਏ ਗਏ ਨੇ, ਤਾਂ ਜੋ ਪਾਣੀ ਦੀਆਂ ਛੱਲਾਂ ਨਾਲ ਮੀਂਹ ਦਾ ਪਾਣੀ ਦੁਕਾਨਾਂ ਦੇ ਵਿੱਚ ਜਾਂਦਾ ਹੈ, ਉਸ ਨੂੰ ਰੋਕਣ ਲਈ ਸਕੂਲ ਰੋਡ ਤੇ ਦੁਕਾਨਦਾਰਾਂ ਵੱਲੋਂ ਰੋਕਾਂ ਲਾਈਆਂ ਗਈਆਂ ਨੇ। ਤੁਹਾਨੂੰ ਤਪਾ ਦੀ ਟਰੱਕ ਯੂਨੀਅਨ ਦਾ ਵਿਊ ਦਿਖਾ ਰਹੇ ਹਾਂ। ਟਰੱਕ ਯੂਨੀਅਨ ਦੇ ਵਿੱਚ ਲੇਵਲ ਸੜਕ ਦਾ ਤੇ ਟਰੱਕ ਯੂਨੀਅਨ ਦਾ ਇੱਕੋ ਹੀ ਹੋ ਚੁੱਕਿਆ ਹੈ।
ਚਾਰ ਚੁਫੇਰੇ ਮੀਂਹ ਕਰਕੇ ਬੁਰਾ ਹਾਲ ਹੋਇਆ ਪਿਆ। ਤਪਾ ਦੀ ਟਰੱਕ ਯੂਨੀਅਨ ਦਾ ਇਹ ਤੁਹਾਨੂੰ ਵਿਊ ਦਿਖਾ ਰਹੇ ਹਾਂ। ਬਹੁਤ ਤੇਜ਼ ਬਰਸਾਤ ਹਲੇ ਵੀ ਪੈ ਰਹੀ ਹੈ। ਟਰੱਕ ਯੂਨੀਅਨ ਦੇ ਦਫ਼ਤਰ ਦੇ ਵਿੱਚ ਵੀ ਪਾਣੀ ਚਲਿਆ ਗਿਆ, ਇਸ ਕਰਕੇ ਦਰਵਾਜ਼ੇ ਬੰਦ ਕਰ ਦਿੱਤੇ। ਰਾਮਲੀਲਾ ਦਾ ਗਰਾਊਂਡ ਜੋ ਮੀਂਹ ਦੇ ਪਾਣੀ ਨਾਲ ਭਰ ਚੁੱਕਿਆ, ਹੁਣ ਵੀ ਲਗਾਤਾਰ ਮੀਂਹ ਪੈ ਰਿਹਾ ਹੈ। ਦਿਖਾ ਰਹੇ ਹਾਂਜੀ ਦੋਸਤੋ, ਇਹ ਹੈ ਬਾਲਮੀਕ ਚੌਂਕ, ਮੇਨ ਬਾਜ਼ਾਰ ਸ਼ਹਿਰ ਦਾ। ਇਹ ਵੀ ਨੱਕੋ ਨੱਕ ਭਰਿਆ ਪਿਆ ਹੈ। ਤੁਹਾਨੂੰ ਦਿਖਾ ਰਹੇ ਹਾਂ ਵਿਊ। ਹੁਣ ਮੀਂਹ ਥੋੜ੍ਹਾ ਜਿਹਾ ਕੁਝ ਘਟਿਆ ਹੈ।
ਸ਼ਰਮਾ ਜੀ, ਕੀ ਹਾਲ ਹੈ?
ਹਾਂਜੀ, ਕਿਵੇਂ ਰਿੰਕੇ?
ਉਹ ਬਹੁਤ ਬੁਰਾ ਹਾਲ ਆ ਬਾਈ।
ਬਹੁਤ ਬੁਰਾ ਹਾਲ ਹੈ ਸ਼ਹਿਰ ਦਾ, ਸਾਰੇ ਬਾਜ਼ਾਰ, ਗਲੀਆਂ, ਸੜਕਾਂ।
ਆ 10 ਸਾਲ ਹੋ ਦੁਕਾਨ ਕੀਤੇ, ਕਦੇ ਪਾਣੀ ਨਹੀਂ ਵੜਿਆ ਦੁਕਾਨ ਚ, ਪਹਿਲੀ ਵਾਰ ਪਾਣੀ ਵੜਿਆ।
ਹਾਂਜੀ।
ਹਾਂਜੀ ਸ਼ਰਮਾ ਜੀ, ਕੀ ਹਾਲ ਹੈ ਜੀ?
ਠੀਕ ਠਾਕ ਜੀ, ਵਧੀਆ।
ਆ ਦੇਖ ਲਓ ਕੀ ਹਾਲਾਤ ਨੇ ਅੱਜ ਮੀਂਹ ਨਾਲ।
ਬਹੁਤ ਮੀਂਹ ਪਿਆ ਜੀ।
ਬਹੁਤ ਜ਼ਿਆਦਾ ਮੀਂਹ ਪਿਆ ਜੀ।
ਹਾਂ,
ਤੁਸੀਂ ਦੇਖੋ ਵੀ 10 ਸਾਲ ਹੋ ਗਏ ਮੈਨੂੰ ਦੁਕਾਨ ਕੀਤੇ, ਕਦੇ ਦੁਕਾਨ 'ਚ ਪਾਣੀ ਨਹੀਂ ਪਿਆ। ਪਹਿਲੀ ਵਾਰ ਦੁਕਾਨ 'ਚ ਪਾਣੀ ਵੜਿਆ ਜੀ।
ਅੱਛਾ, ਪਹਿਲੀ ਵਾਰ ਆਇਆ?
ਪਹਿਲੀ ਵਾਰ ਆਇਆ ਜੀ।
ਅੱਛਾ, ਮੀਂਹ ਬਹੁਤ ਜ਼ਿਆਦਾ ਹੈ ਜੀ।
ਬਹੁਤ ਜ਼ਿਆਦਾ ਮੀਂਹ ਹੈ, ਛੱਤਾਂ ਲੀਕ ਕਰੀ ਨੇ ਹਰੇਕ ਦੀਆਂ। ਆਹ ਤਿੰਨ ਚਾਰ ਦੁਕਾਨਾਂ ਦੇਖੀਆਂ, ਹਰੇਕ ਛੱਤਾਂ ਲੀਕ ਕਰ ਰਹੀਆਂ ਜੀ। ਪਾਣੀ ਅੰਦਰ ਵੀ ਵੜ ਗਿਆ ਦੁਕਾਨਾਂ ਦੇ।
ਓਕੇ ਓਕੇ, ਠੀਕ ਹੈ, ਠੀਕ ਹੈ। ਆ ਦੋਸਤੋ, ਬਹੁਤ ਜ਼ਿਆਦਾ ਮੀਂਹ ਹੈ।
ਬਹੁਤ ਬੁਰਾ ਹਾਲ ਹੈ।
ਹਾਂਜੀ,
ਬਹੁਤ ਜ਼ਿਆਦਾ ਮੀਂਹ ਹੈ ਜੀ।
ਕਿਹੜਾ ਪਿੰਡ ਆਪਣਾ?
ਢਿੱਲਵਾਂ ਜੀ।
ਢਿੱਲਵਾਂ ਪੂਰਾ ਹੈ ਤੇ ਫਸਲਾਂ ਲਈ ਕੀ ਹੈ ਇਹ?
ਪੂਰਾ ਫੁੱਲ ਹੈ ਜੀ। ਫਸਲਾਂ ਬਾਹਰੋਂ ਬਾਹਰ ਹੋਇਆ ਜੀ ਮੀਂਹ।
ਅੱਛਾ ਅੱਛਾ, ਝੋਨੇ ਲਈ ਤਾਂ ਠੀਕ ਹੈ।
ਪਾਣੀ ਚੱਲ ਪਿਆ ਉਧਰੋਂ ਆਏ ਨੂੰ ਤੇ ਬਹੁਤ ਜ਼ਿਆਦਾ ਪਾਣੀ ਆ ਰਿਹਾ। ਝੋਨਾ ਠੀਕ ਹੈ ਜੀ, ਹਜੇ ਤੱਕ ਠੀਕ ਹੈ, ਇਹ ਤੋਂ ਬਾਅਦ ਹੋਰ ਕਹਿ ਨਹੀਂ ਸਕਦੇ ਜੀ।
ਅੱਛਾ, ਸਬਜ਼ੀਆਂ ਸੁਬਜ਼ੀਆਂ ਤਾਂ ਖਰਾਬ ਮਰ ਗਈਆਂ।
ਸਬਜ਼ੀਆਂ ਮਰ ਗਈਆਂ ਜੀ। ਹਾਂਜੀ।
ਚਲੋ ਠੀਕ ਹੈ। ਦੋਸਤੋ, ਇਹ ਬਾਲਮੀਕ ਚੌਂਕ ਹੈ, ਇੱਥੇ ਵੀ ਬਹੁਤ ਬੁਰਾ ਹਾਲ ਹੈ ਮੀਂਹ ਦਾ। ਬਰਸਾਤ ਫੇਰ ਪੈਣ ਲੱਗ ਗਈ, ਮੌਸਮ ਫੇਰ ਖਰਾਬ ਹੋ ਗਿਆ। ਇਹ ਹੈ ਜੀ ਨਾਮਦੇਵ ਰੋਡ, ਬਹੁਤ ਹੀ ਬੁਰਾ ਹਾਲ ਹੈ। ਬਾਂਕੇ ਦਿਹਾੜੇ ਛੱਲਾਂ ਪੈਂਦੀਆਂ ਪੂਰੀਆਂ। ਬਹੁਤ ਹੀ ਬੁਰਾ ਹਾਲ ਹੈ ਸ਼ਹਿਰ ਦਾ। ਇਹ ਨਾਮਦੇਵ ਰੋਡ ਹੈਗੀ। ਆ ਤੁਹਾਨੂੰ ਸਾਰਾ ਵਿਊ ਦਿਖਾ। ਇਹ ਆ ਗਈ ਡਿਵਾਈਡਰ ਵਾਲੀ ਸੜਕ, ਤੁਹਾਨੂੰ ਪਹਿਲਾਂ ਵੀ ਦਿਖਾਈ ਸੀ ਸੜਕ ਇਹ।
ਇਹ ਨਾਮਦੇਵ ਰੋਡ ਹੈ ਤਪੇ ਦੀ, ਜਿਹੜਾ ਤੁਹਾਨੂੰ ਅਸੀਂ ਵਿਊ ਦਿਖਾ ਰਹੇ ਹਾਂ। ਬਹੁਤ ਹੀ ਮਾੜਾ ਹਾਲ ਹੋਇਆ ਵਿਆ। ਬਰਸਾਤ ਫਿਰ ਪਿਛਲੇ ਕਈ ਘੰਟਿਆਂ ਤੋਂ ਲਗਾਤਾਰ ਬਰਸਾਤ ਪੈ ਰਹੀ ਹੈ, ਜਿਸ ਕਰਕੇ ਸ਼ਹਿਰ ਦੀਆਂ ਸੜਕਾਂ, ਗਲੀਆਂ, ਬਾਜ਼ਾਰਾਂ, ਘਰਾਂ, ਦੁਕਾਨਾਂ ਦਾ ਬੁਰਾ ਹਾਲ ਹੋਇਆ ਪਿਆ ਆ। ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਨਾਮਦੇਵ ਰੋਡ ਦੀਆਂ।